Punjab ਦੇ ਵਿੱਚ ਸੜਕ ਹਾਦਸਿਆਂ ਦਾ ਗ੍ਰਾਫ ਦਿਨੋਂ ਦਿਨ ਵੱਧ ਰਿਹਾ ਹੈ। ਕਾਰਨ ਹੈ ਲਾਪਰਵਾਹੀ। ਜਦੋਂ ਲੋਕ ਲਾਪਰਵਾਹ ਹੋ ਕੇ ਤੇ ਤੇਜ਼ ਗਤੀ ਦੇ ਨਾਲ ਇਹ ਵਾਹਨ ਚਲਾਉਂਦੇ ਨੇ, ਉਦੋਂ ਹਾਦਸੇ ਅਕਸਰ ਵਾਪਰਦੇ ਨੇ। ਤਾਜ਼ਾ ਮਾਮਲਾ ਸਾਹਮਣੇ ਆਇਆ Abohar ਦੇ ਮਲੋਟ ਬਾਈਪਾਸ ਰੋਡ ਤੇ, ਜਿੱਥੇ ਦੋ ਕਾਰਾਂ ਦੀ ਆਮੋ ਸਾਹਮਣੇ ਦੀ ਟੱਕਰ ਹੋ ਗਈ। ਇਸ ਹਾਦਸੇ ਦੇ ਵਿੱਚ ਦੋ ਫੌਜੀ ਜਵਾਨਾਂ ਸਮੇਤ ਕੁੱਲ 5 ਵਿਅਕਤੀ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਇਲਾਜ ਦੇ ਲਈ ਸਰਕਾਰੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਜਾਣਕਾਰੀ ਅਨੁਸਾਰ ਜੰਮੂ 'ਚ ਤਾਇਨਾਤ ਆਰਮੀ ਦੇ ਰਾਈਫਲ ਮੈਨ ਮਨੀਸ਼ ਪੁੱਤਰ ਵਿਜੇ ਕੁਮਾਰ ਤੇ ਸ਼ਗੁਨ ਰਾਣਾ ਪੁੱਤਰ ਕਰਨਵੀਰ ਵਾਸੀ ਜੰਮੂ ਤੋਂ ਸੂਰਤਗੜ੍ਹ ਆ ਰਹੇ ਸਨ, ਜਦੋਂ ਇਹ ਹਾਦਸਾ ਵਾਪਰਿਆ। ਹਾਦਸੇ ਤੋਂ ਬਾਅਦ ਘਟਨਾ ਸੰਬੰਧੀ ਸੂਚਨਾ ਥਾਣਾ ਸਦਰ ਪੁਲਿਸ ਨੂੰ ਦਿੱਤੀ ਗਈ ਹੈ, ਜਿਸ ਤੋਂ ਬਾਅਦ ਮਾਮਲੇ ਦੀ ਜਾਂਚ ਉਹ ਕਰ ਰਹੇ ਨੇ।
ਫੋਨ ਆਇਆ 112 ਤੋਂ ਕਿ ਮਲੋਟ ਤੋਂ Abohar ਰੋਡ ਤੇ ਕੋਈ ਹਾਦਸਾ ਹੋਇਆ ਤੇ ਉੱਥੇ ਪਹੁੰਚੇ ਸਰ।
ਅੱਛਾ ਜੀ।
ਕਿਹੜੇ ਕਿਹੜੇ ਬੰਦੇ ਘਾਇਲ ਹੋਏ ਆ, ਕੌਣ ਕੌਣ ਹੈ ਜੀ ਉਹ?
ਸਰ, ਦੋ ਤਾਂ ਆਰਮੀ ਆਫੀਸਰ ਹੈ ਔਰ ਤਿੰਨ ਆਪਣੇ ਇੱਥੋਂ ਲੋਕਲ Abohar ਦੇ ਸੀ, ਪੰਜ ਬੀਬੀ ਪੰਜ ਗਿੱਟ ਟਿੱਬੇ ਤੋਂ।
ਠੀਕ ਹੈ।
ਉਹ ਹੈ ਸਰ, ਪੰਜ ਲੋਕ ਘਾਇਲ ਹੈ ਟੋਟਲ।
ਇਹ ਹਾਦਸਾ ਹੋਇਆ ਕਿਸ ਕਾਰਨ ਕਰਕੇ?
ਰੋਂਗ ਸਾਈਡ ਸੀ ਸਰ। ਇੱਕ ਆਪਣੇ ਜੋ ਲੋਕਲ ਸੀ Abohar ਤੇ ਜਾ ਰਹੇ, ਉਹ ਰੋਂਗ ਸਾਈਡ ਜਾ ਰਹੇ ਸੀ ਔਰ ਆਰਮੀ ਵਾਲੇ ਉੱਧਰੋਂ ਆ ਰਹੇ ਸੀ ਮਲੋਟ ਤੋਂ Abohar ਤੋਂ, ਤੇ ਉਹ ਆਪਸ 'ਚ।
ਕੌਣ ਰੋਂਗ ਸਾਈਡ ਸੀਗਾ? ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਕੀ ਅਪੀਲ ਕਰਨਾ ਚਾਹੋਗੇ ਲੋਕਾਂ ਨੂੰ? ਉਹ ਰੋਂਗ ਸਾਈਡ ਬਹੁਤ ਜ਼ਿਆਦਾ ਚੱਲਦੇ ਆ।
ਲੋਕਾਂ ਨੂੰ ਤਾਂ ਅਸੀਂ ਅੱਗੇ ਵੀ ਇੱਥੇ ਅਪੀਲ ਇਹੀ ਕਰਦੇ ਹਾਂ ਹਮੇਸ਼ਾ ਵੀ ਆਪਣੀ ਸਾਈਡ ਤੇ ਚੱਲਿਆ ਕਰੋ, ਰੋਂਗ ਸਾਈਡ ਕਰਨ ਹਾਦਸੇ ਤਾਂ ਹੀ ਹੁੰਦੇ ਆ। ਰੋਂਗ ਸਾਈਡ ਨਾ ਚੱਲਣਗੇ ਤਾਂ ਹਾਦਸੇ ਘੱਟ ਜਾਣਗੇ।
ਨਾਂ ਕੀ ਕੀ ਹੈਗੇ ਸਰ ਉਹਨਾਂ ਦੇ?
ਸਰ, ਨਾਮ ਹਾਲੇ ਦੱਸਣ ਦੀ ਹਾਲਤ 'ਚ ਨਹੀਂ ਪੂਰੇ।
ਠੀਕ ਹੈ ਜੀ।
ਹਾਂ, ਥੋੜ੍ਹਾ ਹੋ ਜਾਂਦਾ ਫਿਰ।
Punjab ਦੇ ਵਿੱਚ ਸੜਕ ਹਾਦਸਿਆਂ ਦਾ ਗ੍ਰਾਫ ਦਿਨੋਂ ਦਿਨ ਵੱਧ ਰਿਹਾ ਹੈ। ਕਾਰਨ ਹੈ ਲਾਪਰਵਾਹੀ। ਜਦੋਂ ਲੋਕ ਲਾਪਰਵਾਹ ਹੋ ਕੇ ਤੇ ਤੇਜ਼ ਗਤੀ ਦੇ ਨਾਲ ਇਹ ਵਾਹਨ ਚਲਾਉਂਦੇ ਨੇ, ਉਦੋਂ ਹਾਦਸੇ ਅਕਸਰ ਵਾਪਰਦੇ ਨੇ। ਤਾਜ਼ਾ ਮਾਮਲਾ ਸਾਹਮਣੇ ਆਇਆ Abohar ਦੇ ਮਲੋਟ ਬਾਈਪਾਸ ਰੋਡ ਤੇ, ਜਿੱਥੇ ਦੋ ਕਾਰਾਂ ਦੀ ਆਮੋ ਸਾਹਮਣੇ ਦੀ ਟੱਕਰ ਹੋ ਗਈ। ਇਸ ਹਾਦਸੇ ਦੇ ਵਿੱਚ ਦੋ ਫੌਜੀ ਜਵਾਨਾਂ ਸਮੇਤ ਕੁੱਲ 5 ਵਿਅਕਤੀ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਇਲਾਜ ਦੇ ਲਈ ਸਰਕਾਰੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਜਾਣਕਾਰੀ ਅਨੁਸਾਰ ਜੰਮੂ 'ਚ ਤਾਇਨਾਤ ਆਰਮੀ ਦੇ ਰਾਈਫਲ ਮੈਨ ਮਨੀਸ਼ ਪੁੱਤਰ ਵਿਜੇ ਕੁਮਾਰ ਤੇ ਸ਼ਗੁਨ ਰਾਣਾ ਪੁੱਤਰ ਕਰਨਵੀਰ ਵਾਸੀ ਜੰਮੂ ਤੋਂ ਸੂਰਤਗੜ੍ਹ ਆ ਰਹੇ ਸਨ, ਜਦੋਂ ਇਹ ਹਾਦਸਾ ਵਾਪਰਿਆ। ਹਾਦਸੇ ਤੋਂ ਬਾਅਦ ਘਟਨਾ ਸੰਬੰਧੀ ਸੂਚਨਾ ਥਾਣਾ ਸਦਰ ਪੁਲਿਸ ਨੂੰ ਦਿੱਤੀ ਗਈ ਹੈ, ਜਿਸ ਤੋਂ ਬਾਅਦ ਮਾਮਲੇ ਦੀ ਜਾਂਚ ਉਹ ਕਰ ਰਹੇ ਨੇ।
ਫੋਨ ਆਇਆ 112 ਤੋਂ ਕਿ ਮਲੋਟ ਤੋਂ Abohਰ ਰੋਡ ਤੇ ਕੋਈ ਹਾਦਸਾ ਹੋਇਆ ਤੇ ਉੱਥੇ ਪਹੁੰਚੇ ਸਰ।
ਅੱਛਾ ਜੀ।
ਕਿਹੜੇ ਕਿਹੜੇ ਬੰਦੇ ਘਾਇਲ ਹੋਏ ਆ, ਕੌਣ ਕੌਣ ਹੈ ਜੀ ਉਹ?
ਸਰ, ਦੋ ਤਾਂ ਆਰਮੀ ਆਫੀਸਰ ਹੈ ਔਰ ਤਿੰਨ ਆਪਣੇ ਇੱਥੋਂ ਲੋਕਲ Abohਰ ਦੇ ਸੀ, ਪੰਜ ਬੀਬੀ ਪੰਜ ਗਿੱਟ ਟਿੱਬੇ ਤੋਂ।
ਠੀਕ ਹੈ।
ਉਹ ਹੈ ਸਰ, ਪੰਜ ਲੋਕ ਘਾਇਲ ਹੈ ਟੋਟਲ।
ਇਹ ਹਾਦਸਾ ਹੋਇਆ ਕਿਸ ਕਾਰਨ ਕਰਕੇ?
ਰੋਂਗ ਸਾਈਡ ਸੀ ਸਰ। ਇੱਕ ਆਪਣੇ ਜੋ ਲੋਕਲ ਸੀ Abohਰ ਤੇ ਜਾ ਰਹੇ, ਉਹ ਰੋਂਗ ਸਾਈਡ ਜਾ ਰਹੇ ਸੀ ਔਰ ਆਰਮੀ ਵਾਲੇ ਉੱਧਰੋਂ ਆ ਰਹੇ ਸੀ ਮਲੋਟ ਤੋਂ Abohar ਤੋਂ, ਤੇ ਉਹ ਆਪਸ 'ਚ।
ਕੌਣ ਰੋਂਗ ਸਾਈਡ ਸੀਗਾ? ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਕੀ ਅਪੀਲ ਕਰਨਾ ਚਾਹੋਗੇ ਲੋਕਾਂ ਨੂੰ? ਉਹ ਰੋਂਗ ਸਾਈਡ ਬਹੁਤ ਜ਼ਿਆਦਾ ਚੱਲਦੇ ਆ।
ਲੋਕਾਂ ਨੂੰ ਤਾਂ ਅਸੀਂ ਅੱਗੇ ਵੀ ਇੱਥੇ ਅਪੀਲ ਇਹੀ ਕਰਦੇ ਹਾਂ ਹਮੇਸ਼ਾ ਵੀ ਆਪਣੀ ਸਾਈਡ ਤੇ ਚੱਲਿਆ ਕਰੋ, ਰੋਂਗ ਸਾਈਡ ਕਰਨ ਹਾਦਸੇ ਤਾਂ ਹੀ ਹੁੰਦੇ ਆ। ਰੋਂਗ ਸਾਈਡ ਨਾ ਚੱਲਣਗੇ ਤਾਂ ਹਾਦਸੇ ਘੱਟ ਜਾਣਗੇ।
ਨਾਂ ਕੀ ਕੀ ਹੈਗੇ ਸਰ ਉਹਨਾਂ ਦੇ?
ਸਰ, ਨਾਮ ਹਾਲੇ ਦੱਸਣ ਦੀ ਹਾਲਤ 'ਚ ਨਹੀਂ ਪੂਰੇ।
ਠੀਕ ਹੈ ਜੀ।
ਹਾਂ, ਥੋੜ੍ਹਾ ਹੋ ਜਾਂਦਾ ਫਿਰ।